ਸਮਾਜਿਕ ਪਰਿਵਰਤਨ, ਸਮਾਜਿਕ ਕ੍ਰਾਂਤੀ, ਸੋਸ਼ਲ ਟਰਾਂਸਫਾਰਮੇਸ਼ਨ ਔਰ ਸੋਸ਼ਲ ਰੈਵੋਲੂਸ਼ਨ, ਇਹ ਉਹ ਲੋਕ ਲੈ ਕੇ ਆਏ ਆ ਜਿਹੜੇ ਲੋਕ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਮਿਹਨਤੀ ਸਨ, ਅਗਾਂਹ ਵਧੂ ਸਨ ਤੇ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਸਨ। ਆਪਾਂ ਇਤਿਹਾਸ ਤੋਂ ਐਗਜ਼ਾਮਪਲ ਚੱਕੀਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਖੇਤੀਬਾੜੀ ਕਰਦੇ ਸੀ, ਸ੍ਰੀ ਗੁਰੂ ਰਵਿਦਾਸ ਜੀ ਉਹ ਜੁੱਤੀਆਂ ਗੰਢਣ ਦਾ ਜਿਹੜਾ ਉੱਦਮ ਕਰਦੇ ਸੀ, ਕੰਮ ਕਰਦੇ ਸੀ, ਭਗਤ ਕਬੀਰ ਜੀ ਉਹ ਖੱਡੀ ਬੁਣਦੇ ਸੀ। ਆਪਾਂ ਦੇਖਦੇ ਹਾਂ ਕਿ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਸਾਡੇ ਰਹਿਬਰ ਆ, ਭਗਤੀ ਲਹਿਰ ਦੇ ਜਿਹੜੇ ਲੀਡਰ ਆ, ਜਿਨ੍ਹਾਂ ਨੇ ਸਮਾਜ ਦੇ ਵਿੱਚ ਪਰਿਵਰਤਨ ਲਿਆਉਣ ਦਾ ਕੰਮ ਕੀਤਾ, ਸਮਾਜ ਦੇ ਵਿੱਚ ਕ੍ਰਾਂਤੀ ਲਿਆਉਣ ਦਾ ਕੰਮ ਕੀਤਾ, ਇੱਕ ਸੋਸ਼ਲ ਰੈਵੋਲੂਸ਼ਨ ਲੈ ਕੇ ਆਏ। ਇਹ ਲੋਕ ਆਪਣੀ ਪਰਸਨਲ ਲਾਈਫ ਦੇ ਵਿੱਚ ਵੀ ਬਹੁਤ ਉੱਦਮੀ ਸਨ। ਆਪਾਂ ਬਹੁਜਨ ਸਮਾਜ ਦੀ ਤਰਫ ਇੱਕ ਨਿਗਾਹ ਮਾਰੀਏ ਤਾਂ ਸਾਨੂੰ ਦੇਖਣ ਨੂੰ ਕੀ ਮਿਲਦਾ ਹੈ ਕਿ ਸਾਡੇ ਬਹੁਜਨ ਸਮਾਜ ਦੇ ਵਿੱਚ ਜਿਹੜੇ ਵਿਹਲੜ ਲੋਕ ਹੈ, ਜਿਹੜੇ ਗਲੀਆਂ ਦੇ ਵਿੱਚ ਖੜ੍ਹੇ ਰਹਿੰਦੇ ਆ, ਜਿਹੜੇ ਮੋੜਾਂ 'ਤੇ ਖੜ੍ਹੇ ਆ, ਉਹ ਕੀ ਕਰਦੇ ਆ ਕਿ ਉਹ ਲੋਕਾਂ ਦੀਆਂ ਗਲਤੀਆਂ ਕੱਢਣ ਦਾ ਕੰਮ ਕਰਦੇ ਆ। ਉਹ ਬਸ ਸਿਰਫ ਉਹਨਾਂ ਦਾ ਕੰਮ ਕੀ ਹੈ? ਸਿਰਫ ਕ੍ਰਿਟੀਸਾਈਜ਼ ਕਰਨਾ, ਹੋਰ ਕੁਛ ਕੰਮ ਨਹੀਂ ਕਰਦੇ। ਇਹ ਲੋਕ ਜਿਹੜੇ ਵਿਹਲੜ ਲੋਕ ਆ, ਇਹ ਸਾਡੇ ਸਮਾਜ ਨੂੰ ਅੰਦਰੋਂ ਅੰਦਰੀ ਘੁਣ ਵਾਂਗ ਖਾ ਰਹੇ ਆ। ਇਹ ਲੋਕ ਸਾਡੇ ਸਮਾਜ ਦੇ ਲਈ ਇੱਕ ਲਾਇਬਿਲਿਟੀ ਦੀ ਤਰ੍ਹਾਂ ਆ। ਇਸ ਤੋਂ ਉਲਟਾ ਅਸੀਂ ਦੇਖਦੇ ਹਾਂ, ਜਿਹੜੇ ਸਾਡੇ ਸਮਾਜ ਦੇ ਮਿਹਨਤੀ ਲੋਕ ਆ, ਜਿਹੜੇ ਸਾਡੇ ਸਮਾਜ ਦੇ ਕੰਮ ਕਰਨ ਵਾਲੇ ਲੋਕ ਆ, ਇਹ ਲੋਕ ਅਗਾਂਹ ਵਧੂ ਲੋਕ ਆ। ਇਹ ਜਿਹੜੇ ਲੋਕ ਆ, ਇਹ ਸਾਡੇ ਸਮਾਜ ਦੇ ਲਈ ਐਸੈਟ ਦੀ ਤਰ੍ਹਾਂ ਹੈ। ਇਹ ਲੋਕ ਸਾਡੇ ਸਮਾਜ ਦੇ ਵਿੱਚ ਇੱਕ ਪਰਿਵਰਤਨ ਦੀ ਗੱਲ ਕਰਦੇ ਆ, ਸੋਸ਼ਲ ਰੈਵੋਲੂਸ਼ਨ ਦੀ ਗੱਲ ਕਰਦੇ ਆ, ਇੱਕ ਕ੍ਰਾਂਤੀ ਦੀ ਗੱਲ ਕਰਦੇ ਆ, ਇੱਕ ਟਰਾਂਸਫਾਰਮੇਸ਼ਨ ਦੀ ਗੱਲ ਕਰਦੇ ਆ। ਇਹਨਾਂ ਦੇ ਉੱਦਮ ਸਦਕਾ ਸਮਾਜ ਦੇ ਵਿੱਚ ਕ੍ਰਾਂਤੀ ਆ ਵੀ ਰਹੀ ਹੈ, ਸਮਾਜ ਦੇ ਵਿੱਚ ਟਰਾਂਸਫਾਰਮੇਸ਼ਨ ਆ ਵੀ ਰਹੀ ਹੈ। ਸਾਨੂੰ ਚਾਹੀਦਾ ਕੀ ਹੈ? ਸਾਨੂੰ ਚਾਹੀਦਾ ਇਹ ਹੈ ਕਿ ਅਸੀਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਮਿਹਨਤੀ ਹੋਈਏ, ਕੰਮ ਕਰਨ ਵਾਲੇ ਹੋਈਏ, ਆਪਣਾ ਕੋਈ ਕਾਰੋਬਾਰ ਸੈੱਟ ਕਰੀਏ, ਅਸੀਂ ਕਿਸੇ ਸਕਿੱਲ 'ਤੇ ਕੰਮ ਕਰੀਏ, ਕਿਸੇ ਸਕਿੱਲ 'ਤੇ ਕੰਮ ਕਰਕੇ ਕੋਈ ਪੈਸਾ ਕਮਾ ਕੇ ਅਮੀਰ ਹੋਈਏ। ਔਰ ਅਗਰ ਸਾਡੀ ਕੋਈ ਮਾਲੀ ਹਾਲਤ ਮੰਦਹਾਲ ਆ, ਸਾਡੀ ਮਾਲੀ ਹਾਲਤ ਖਰਾਬ ਆ, ਉਹਨੂੰ ਮੁਕੱਦਰਾਂ 'ਤੇ ਸਿੱਟਣ ਦੀ ਬਜਾਏ, ਉਹਨੂੰ ਕਿਸਮਤ 'ਤੇ ਸਿੱਟਣ ਦੀ ਬਜਾਏ, ਉਸ ਨੂੰ ਠੀਕ ਕਰਨ ਦੇ ਲਈ ਸਾਨੂੰ ਕੋਈ ਉਪਰਾਲਾ ਕਰਨਾ ਚਾਹੀਦਾ ਹੈ। ਅਤੇ ਜਿਹੜੇ ਵਿਹਲੜ ਲੋਕ ਹੈ, ਇਹਨਾਂ ਤੋਂ ਆਪਣੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ, ਇਹਨਾਂ ਦੀ ਕਦੀ ਸੰਗਤੀ ਦੇ ਵਿੱਚ ਨਹੀਂ ਆਉਣਾ ਚਾਹੀਦਾ। Thank you.